ਫਿਲੌਰ ਦੇ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਨੂੰ ਜਾਣ ਵਾਲੇ ਮੁੱਖ ਮਾਰਗ ਤੇ ਪਿਛਲੇ ਲੰਬੇ ਸਮੇਂ ਤੋਂ ਖੜ੍ਹੇ ਗੰਦੇ ਪਾਣੀ ਦੀ ਮੁਕੰਮਲ ਨਿਕਾਸੀ ਲਈ 22 ਅਪ੍ਰੈਲ ਨੂੰ ਇਲਾਕੇ ਦੀਆਂ ਵੱਖ-ਵੱਖ ਲੋਕ ਇਨਸਾਫ ਜਥੇਬੰਦੀਆਂ ਵੱਲੋਂ ਬੀਡੀਪੀਓ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਇਸ ਮੌਕੇ ਬੀਡੀਪੀਓ ਰਜਿੰਦਰ ਕੌਰ ਨੇ ਪ੍ਰਦਰਸ਼ਨਕਾਰੀਆਂ ਨੂੰ ਪਾਣੀ ਦੀ ਮੁਕੰਮਲ ਨਿਕਾਸੀ ਕਰਨ ਦਾ ਭਰੋਸਾ ਦਿਵਾ ਕੇ ਧਰਨਾ ਚੁਕਵਾ ਦਿੱਤਾ ਸੀ। ਪਰ ਅੱਜ ਵੀ ਜਿਉਂ ਦੀ ਤਿਉਂ ਪਏ ਇਸ ਮਾਮਲੇ ਨੇ ਪ੍ਰਸ਼ਾਸਨ ਦੀ ਘਟੀਆ ਕਾਰਗੁਜ਼ਾਰੀ ਨੂੰ ਜੱਗ ਜ਼ਾਹਰ ਕੀਤਾ ਹੈ। ਇਸ ਮਸਲੇ ਤੇ ਮੁਕੰਮਲ ਹੱਲ ਲਈ ਵੀਰਵਾਰ ਨੂੰ ਦਰਬਾਰ ਮਈਆ ਭਗਵਾਨ ਜੀ ਦੇ ਵਿਹੜੇ ਵਿੱਚ ਇੱਕ ਵਿਸ਼ਾਲ ਮੀਟਿੰਗ ਲੋਕ ਇਨਸਾਫ ਮੰਚ ਦੇ ਪ੍ਰਧਾਨ ਕਾਮਰੇਡ ਜਰਨੈਲ ਫਿਲੌਰ ਦੇ ਸੱਦੇ ਤੇ ਕੀਤੀ ਗਈ, ਜਿਸ ਵਿੱਚ ਮੌਜੂਦ ਆਗੂਆਂ ਨੇ ਅਹਿਮ ਫੈਸਲਾ ਲੈਂਦੇ ਹੋਏ ਐਲਾਨ ਕੀਤਾ ਕਿ ਮਿਤੀ 7 ਜੁਲਾਈ ਨੂੰ ਬੀਡੀਪੀਓ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਜੇਕਰ 15 ਜੁਲਾਈ ਤੱਕ ਕੋਈ ਹੱਲ ਨਾ ਹੋਇਆ ਤਾਂ ਦਰਬਾਰ ਮਈਆ ਭਗਵਾਨ ਜੀ ਦੇ ਮੁੱਖ ਸੇਵਾਦਾਰ ਬਜ਼ੁਰਗ ਬਾਬਾ ਸ਼ੰਭੂ ਦਾਸ ਜੀ ਭੁੱਖ ਹੜਤਾਲ ਤੇ ਬੈਠਣਗੇ। ਇਸ ਸੰਬੰਧੀ ਇੱਕ ਮੈਮੋਰੰਡਮ 27 ਜੂਨ ਨੂੰ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਬੀਡੀਪੀਓ ਨੂੰ ਦਿੱਤਾ ਜਾਵੇਗਾ। ਇਸ ਮੌਕੇ ਸਾਰੇ ਆਗੂਆਂ ਨੇ ਇਕਜੁੱਟ ਹੋ ਕੇ ਸੰਘਰਸ਼ ਕਰਨ ਦਾ ਐਲਾਨ ਕੀਤਾ। ਫਿਲੌਰ ਤੋਂ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜੀ ਮੀਟਿੰਗ ਆ ਦਰਬਾਰ ਮਈਆ ਭਗਵਾਨ ਦੇ ਵੱਖ-ਵੱਖ, ਜਿਹਦੇ ਵਿੱਚ ਆਗੂ ਸਾਹਿਬਾਨ ਆਏ, ਵੱਖ-ਵੱਖ ਲੰਬੜਦਾਰ, ਪੰਚਾਇਤ ਮੈਂਬਰ ਦੇ ਵਿੱਚ ਸਰਪੰਚ ਪੰਚ ਆਏ ਆ। ਉਹਨਾਂ ਦੇ ਮੀਟਿੰਗ ਦਾ ਇਹ ਏਜੰਡਾ ਸੀ ਤੇ ਜਿਹੜਾ ਪਾਣੀ ਆ ਜੀਟੀ ਰੋਡ ਦੇ ਉੱਤੇ ਖੜ੍ਹ ਰਿਹਾ, ਜਿਹੜਾ ਪੁਲੀ ਬਣੀ ਆ ਉਹਦੇ ਥੱਲੇ ਲਗਾਤਾਰ ਹੀ ਲੰਮੇ ਸਮੇਂ ਤੋਂ ਜਿਹੜਾ ਗੰਦਾ ਪਾਣੀ ਆ ਉਹ ਖੜ੍ਹ ਰਿਹਾ। ਉਹਦੇ ਵਿੱਚ ਲਗਭਗ ਗੰਦਾ ਜ਼ਿਆਦੇ ਆ, ਮੁਸ਼ਕ ਮਾਰਦਾ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਣ ਦਾ ਖਤਰਾ ਆ ਤੇ ਨਾਲ ਨਾਲ ਜਿਹੜੀ ਉੱਥੇ ਆਵਾਜਾਈ ਆ ਉਹ ਬਹੁਤ ਪ੍ਰਭਾਵਿਤ ਆ। ਜਿਹੜੇ ਸਕੂਲਾਂ ਦੇ ਬੱਚੇ ਆ ਜਾਂ ਸਕੂਲਾਂ ਨੂੰ ਜਾਣਾ ਹੁੰਦਾ ਜਾਂ ਕੋਈ ਕੰਮਾਂ ਕਾਰਾਂ ਤੇ ਜਾ ਰਿਹਾ ਲੋਕ ਆ, ਉੱਥੇ ਡਿੱਗਦੇ ਆ ਤੇ ਉੱਥੇ ਨੁਕਸਾਨ ਹੁੰਦਾ। ਇਸ ਕਰਕੇ ਜਿਹੜਾ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਵੀ ਕੋਈ ਵੀ ਇਹਦਾ ਹੱਲ ਨਹੀਂ ਹੋ ਰਿਹਾ ਤੇ ਇੱਥੇ ਕਈ ਵਾਰੀ ਡੈਪੂਟੇਸ਼ਨ ਬੀਡੀਓ ਸਾਹਿਬ ਨੂੰ ਮਿਲੇ ਆ ਤੇ ਕਈ ਵਾਰੀ ਉੱਥੇ ਧਰਨੇ ਵੀ ਲਾ ਚੁੱਕੇ ਆ, ਪਰ ਉਹਦਾ ਹੱਲ ਨਹੀਂ ਹੋਇਆ। ਅੱਜ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਵੀ ਜਿਹੜਾ ਇਹ ਅੱਜ ਦਾ ਮੀਟਿੰਗ ਦੇ ਵਿੱਚ ਵੀ ਜਿਹੜਾ ਪੱਕੇ ਤੌਰ ਤੇ ਜਿਹੜਾ ਧਰਨਾ ਆ ਉਹ 7 ਤਰੀਕ ਨੂੰ ਜਿਹੜਾ ਪੱਕੇ ਤੌਰ ਤੇ ਧਰਨਾ ਲਾਇਆ ਜਾਊਗਾ। ਉਸ ਤੋਂ ਬਾਅਦ 15 ਤਰੀਕ ਨੂੰ ਜਿਹੜੀ ਆ ਸਾਡੇ ਬਾਬਾ ਸ਼ੰਭੂ ਜੀ ਭੁੱਖ ਹੜਤਾਲ ਤੇ ਬੈਠਣਗੇ। ਜੇ ਸੰਘਰਸ਼ ਹੋਰ ਵੀ ਲੰਬਾ ਕਰਨਾ ਪਿਆ ਤਾਂ ਹੋਰ ਵੀ ਲੋਕ ਜਿਹੜੇ ਆ ਭੁੱਖ ਹੜਤਾਲ ਤੇ ਬੈਠਣਗੇ। ਚੇਤਾਵਨੀ ਅੱਜ ਪ੍ਰਸ਼ਾਸਨ ਨੂੰ ਦਿੰਦੇ ਆ ਤੇ ਨਾਲ ਨਾਲ ਸਰਕਾਰ ਨੂੰ ਵੀ ਦਿੰਦੇ ਆ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ 7 ਤਰੀਕ ਤੋਂ ਲੈ ਕੇ ਲਗਾਤਾਰ ਪੱਕਾ ਧਰਨਾ ਜਿਹੜਾ ਲਾਇਆ ਜਾਊਗਾ।